ਗੁਰਤਾ ਗੱਦੀ ਦੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਅਤੀ ਪਿਆਰ ਸਤਕਾਰ ਸਾਧ ਸੰਗਤ ਜੀਓ, ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇਹ ਜਿਹੜੀ ਬਾਣੀ ਹੈ ਜਿਹਨੂੰ ਮੇਰੇ ਮਾਲਕ ਪ੍ਰੀਤਮ ਨੇ ਆਪਣੇ ਆਪਣਾ ਕੀਮਤੀ ਗਿਆਨ ਦੇ ਕੇ ਸਮਝਾਉਣਾ ਕੀਤਾ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਕਹਿਣ ਲੱਗੇ ਕਿ ਗੁਰੂ ਦੀ ਬਾਣੀ ਹੈ, ਇਸੇ ਬਾਣੀ ਦੀ ਸੰਭਾਲ ਕਰ, ਇਸੇ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਟਿਕਾਉਣ ਦਾ ਯਤਨ ਕਰ। ਇਸੇ ਗੁਰਬਾਣੀ ਦੇ ਨਾਲ ਹੀ ਮਨੁੱਖ ਦੇ ਜੀਵਨ ਦੇ ਵਿੱਚ ਤਬਦੀਲੀ ਹੁੰਦੀ ਹੈ, ਜੀਵਨ ਬਦਲਦਾ ਹੈ। ਆਪਾਂ ਇਤਿਹਾਸ ਤੋਂ ਜਾਣੂ ਹੁੰਨੇ ਹਾਂ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਜਿੱਥੇ ਵੀ ਗਏ ਉਹਨਾਂ ਨੇ ਸ਼ਬਦ ਦਾ ਗਿਆਨ ਦਾ ਤੀਰ ਮਾਰਿਆ ਹੈ। ਭਾਵੇਂ ਸੱਜਣ ਠੱਗ ਮਿਲਿਆ, ਉਹਨੂੰ ਗਿਆਨ ਦਿੱਤਾ, ਭਾਵੇਂ ਜਗਤਨਾਥਪੁਰੀ ਚ ਗਏ, ਗਿਆਨ ਦੇ ਰਾਹੀਂ ਸ਼ਬਦ ਦੀ ਰਾਹੀਂ ਉਹਨੂੰ ਸਮਝਾਉਣਾ ਕੀਤਾ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਕਿ ਭਲਿਆ ਗਿਆਨ ਦਾ ਸੋਮਾ ਹੈ, ਇਸੇ ਗਿਆਨ ਨੂੰ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾਉਣ ਦਾ ਯਤਨ ਕਰ। ਜਦੋਂ ਅਸੀਂ ਭਾਈ ਗੁਰਦਾਸ ਜੀ ਦੇ ਕਬਿੱਤ ਪੜ੍ਹਦੇ ਹਾਂ ਤੇ ਭਾਈ ਗੁਰਦਾਸ ਜੀ ਨੇ ਆਪਣੇ ਕਬਿੱਤ ਦੇ ਵਿੱਚ ਬਹੁਤ ਪਿਆਰੀ ਉਦਾਹਰਨਾਂ ਦਿੱਤੀਆਂ। ਕਹਿਣ ਲੱਗੇ, ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਬਿਖੈ, ਹੰਸ ਮਰਜੀਵਾ ਨੀਚੈ ਪ੍ਰਸਾਦ ਪਾਵਹੀ। ਆਪਾਂ ਅਕਸਰ ਵੇਖਦੇ ਹਾਂ ਕਿ ਜਿਹੜਾ ਸਮੁੰਦਰ ਹੈ, ਸਮੁੰਦਰ ਦੀ ਗਹਿਰਾਈ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਹੀਰੇ ਮੋਤੀ ਜਵਾਹਰ ਪਏ ਨੇ। ਸਮੁੰਦਰ ਦੀ ਗਹਿਰਾਈ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਹੀਰੇ ਮੋਤੀ ਜਵਾਹਰ ਪਏ ਨੇ, ਪਰ ਯਾਦ ਰੱਖਿਓ ਭਲਿਓ, ਉਸ ਡੂੰਘਾਈ ਦੇ ਵਿੱਚੋਂ ਇੱਕ ਹੰਸ ਦੀ ਬਿਰਤੀ ਵਾਲਾ ਜੇ ਕੋਈ ਟੁੱਬੀ ਮਾਰੇਗਾ ਤੇ ਉਸ ਨੂੰ ਰਤਨ ਹੀਰੇ ਜਵਾਹਰ ਮਿਲਣਗੇ। ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਬਿਖੈ, ਹੰਸ ਮਰਜੀਵਾ ਨੀਚੈ ਪ੍ਰਸਾਦ ਪਾਵਹੀ। ਜੈਸੇ ਪਰਬਤ ਹੀਰਾ ਮਾਨਕ ਪਾਰਸ ਸਿੱਧ, ਖਨਵਾਰਾ ਖਣ ਜਗ ਵਿਖੈ ਪ੍ਰਗਟਾਵਹੀ। ਆਪਾਂ ਵੇਖਦੇ ਹਾਂ ਪਹਾੜਾਂ ਦੇ ਵਿੱਚ, ਪਰਬਤਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਧਾਤੂਆਂ ਨੇ, ਪਰ ਜਿਹੜਾ ਪਹਾੜ ਖੋਦੇਗਾ, ਜਿਹੜਾ ਮਿਹਨਤ ਕਰੇਗਾ, ਉਸ ਪਹਾੜ ਦੇ ਵਿੱਚੋਂ ਅਨੇਕਾਂ ਤਰ੍ਹਾਂ ਦੀਆਂ ਧਾਤੂਆਂ ਦੀ ਪ੍ਰਾਪਤੀ ਕਰਕੇ ਲੈ ਕੇ ਆਵੇਗਾ। ਜੈਸੇ ਬਨ ਬਿਖੈ ਮਲਿਆਗਰ ਸੋਧਾ ਕਪੂਰ, ਸੋਧ ਕੈ ਸੁਬਾਸੀ ਸੁਬਾਸ ਬਿਸਾਵਹੀ। ਭਾਈ ਗੁਰਦਾਸ ਜੀ ਤੀਸਰੀ ਉਦਾਹਰਨ ਦੇਣ ਲੱਗੇ ਕਿ ਭਲਿਆ ਵੇਖ, ਇੱਕ ਜੰਗਲ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਸੁਗੰਧੀਆਂ ਨੇ, ਪਰ ਜਿਹੜਾ ਜੰਗਲ 'ਚ ਚਲਾ ਜਾਏਗਾ, ਜਿਹੜਾ ਹਿੰਮਤ ਕਰੇਗਾ, ਜਿਹੜਾ ਮਿਹਨਤ ਕਰੇਗਾ, ਉਸ ਜੰਗਲ ਦੇ ਵਿੱਚੋਂ ਉਹ ਬੂਟੀਆਂ ਨੂੰ ਲੈ ਕੇ ਆਏਗਾ। ਕਹਿ ਲੱਗੇ ਇਸੇ ਤਰ੍ਹਾਂ ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਹੀ। ਕਹਿਣ ਲੱਗੇ ਭਲਿਆ ਵੇਖ, ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਗੁਰਬਾਣੀ ਹੈ, ਪਰ ਜਿਹੜਾ ਕੋਈ ਮਿਹਨਤ ਕਰੇਗਾ, ਜਿਹੜਾ ਪੜ੍ਹੇਗਾ, ਜਿਹੜਾ ਵਿਚਾਰੇਗਾ, ਜਿਹੜਾ ਸਮਝੇਗਾ, ਜਿਹੜਾ ਗੁਰਬਾਣੀ ਖੁਦ ਪੜ੍ਹਨ ਦਾ ਯਤਨ ਕਰੇਗਾ, ਤੇ ਸੱਚ ਜਾਣਿਓ ਭਲੇ ਉਹ ਗਿਆਨ ਦੇ ਸੋਮੇ ਟੁੱਬੀ ਮਾਰ ਕੇ ਇਹ ਗਿਆਨ ਨੂੰ, ਰਤਨ ਨੂੰ ਇਕੱਤਰ ਕਰੇਗਾ। ਪਰ ਅੱਜ ਸਾਡੀ ਕੌਮ ਵੱਲ ਝਾਤ ਮਾਰਦੇ ਹਾਂ, ਇਸ ਗਿਆਨ ਰੂਪੀ ਸੋਮੇ ਨੂੰ ਛੱਡ ਕੇ ਆਪਾਂ ਕਿੱਥੇ ਕਿੱਥੇ ਜਾ ਕੇ ਸੁੱਖਾਂ ਦੀ ਭਾਲ ਕਰਦੇ ਹਾਂ। ਸਮਝਣ ਵਾਲੀ ਗੱਲ ਹੈ ਕਿ ਗਿਆਨ ਰੂਪੀ ਸੋਮੇ ਨੂੰ ਛੱਡ ਕੇ ਅੱਜ ਕਿੱਥੇ ਕਿੱਥੇ ਸੁੱਖਾਂ ਦੀ ਭਾਲ ਕਰਦੇ ਹਾਂ, ਪਰ ਕਦੇ ਵੀ ਜੀਵਨ 'ਚ ਸੁੱਖ ਆਉਂਦਾ ਏ? ਇੱਥੇ ਤਾਂ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਭਲਿਆ ਤੇਰਾ ਇੱਕ ਅਦਾਰਾ ਹੋਣਾ ਚਾਹੀਦਾ ਸੀ ਕਿ ਤੇਰੀ ਸੋਚ ਮੰਡਲੀ ਦੇ ਵਿੱਚ ਇੱਕ ਗਿਆਨ ਦਾ ਖਜ਼ਾਨਾ ਹੋਣਾ ਚਾਹੀਦਾ ਸੀ। ਇੱਥੇ ਗਿਆਨ ਦੇ ਨਾਲ ਜੋੜਿਆ ਮੇਰੇ ਮਾਲਕ ਨੇ। ਤੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ ਲੱਗੇ, ਹਮ ਧਨਵੰਤ, ਵੇਖੋ ਅਸੀਂ ਕਿੱਡੇ ਅਮੀਰ ਹਾਂ। ਦੁਨੀਆ ਦੇ ਅਨੇਕਾਂ ਲੋਕ ਅਮੀਰ ਹੋਣਗੇ ਧਨ ਕਰਕੇ, ਪੈਸੇ ਕਰਕੇ, ਵੱਡੀਆਂ ਗੱਡੀਆਂ ਕਰਕੇ, ਮਹਿੰਗੇ ਘਰਾਂ ਕਰਕੇ, ਪਰ ਸੱਚ ਜਾਣਿਓ ਸਿੱਖਾ, ਤੂੰ ਬਹੁਤ ਅਮੀਰ ਬੰਦਾ ਹੈ। ਉਹ ਕਿਵੇਂ? ਹਮ ਧਨਵੰਤ ਭਾਗਠ ਸੱਚ ਨਾਏ, ਹਰ ਗੁਣ ਗਾਵੈ ਸਹਿ ਸੁਭਾਏ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਇੱਥੇ ਪਿਓ ਦਾਦਾ ਕੌਣ ਹੈ? ਇੱਥੇ ਹੈ ਪਿਓ ਸਾਡਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਸਾਡੇ ਦਾਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਭਗਤ ਸਾਹਿਬਾਨ, ਭੱਟ ਸਾਹਿਬਾਨ। ਮੇਰੇ ਮਾਲਕ ਕਹਿਣ ਲੱਗੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਾਧੋ ਜਾਈ। ਦੁਨੀਆ ਦੇ ਅਨੇਕਾਂ ਪਦਾਰਥ ਘਰਾਂ ਵਿੱਚ ਹੋਣਗੇ, ਪਰ ਸਮਾਂ ਪਾ ਕੇ ਮੁੱਕ ਜਾਂਦੇ ਨੇ, ਸਮਾਂ ਪਾ ਕੇ ਘੱਟ ਹੋ ਜਾਂਦੇ ਨੇ। ਪਰ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਗੁਰੂ ਦਾ ਗਿਆਨ ਇਹੋ ਜਿਹਾ ਹੈ ਜਿਹੜਾ ਘਟਦਾ ਨਹੀਂ, ਜਿਹੜਾ ਵੱਧਦਾ ਹੀ ਜਾਂਦਾ ਹੈ, ਜਿਹੜਾ ਗਿਆਨ ਮੁੱਕਦਾ ਨਹੀਂ। ਇੱਥੇ ਤਾਂ ਮੇਰੇ ਮਾਲਕ ਨੇ ਬਾਣੀ ਵਿੱਚ ਬਚਨ ਕੀਤਾ ਕਿ ਇਹ ਭਲਿਆ ਗੁਰੂ ਦੇ ਗਿਆਨ ਦੇ ਨਾਲ ਜੁੜ।
ਇੱਥੇ ਮੇਰੇ ਮਾਲਕ ਆਪਾਂ ਬਾਣੀ ਪੜ੍ਹਦੇ ਹਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ। ਉੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣਗੇ, ਥਾਲ ਵਿੱਚ ਤਿੰਨ ਵਸਤੂ ਪਈਓ। ਆਂਦੇ ਤਿੰਨ ਵਸਤੂਆਂ ਨੇ ਥਾਲ ਪਰੋਸਿਆ ਗਿਆ। ਹੁਣ ਆਪਾਂ ਵੇਖਿਆ ਜਾਵੇ ਤੇ ਜਦੋਂ ਰੋਟੀ ਪਾਣੀ ਖਾਂਦੇ ਹਾਂ, ਇੱਕ ਥਾਲ ਪਰੋਸਿਆ ਜਾਂਦਾ ਹੈ। ਉਸ ਥਾਲ ਦੇ ਵਿੱਚ ਸਾਡੇ ਤਨ ਦੀ ਖੁਰਾਕ ਹੈ, ਸਾਡੇ ਸਰੀਰ ਦੀ ਖੁਰਾਕ ਉਸ ਥਾਲ ਦੇ ਵਿੱਚ ਹੈ ਤੇ ਬੰਦਾ ਓਨਾ ਕੁ ਖਾਂਦਾ ਹੈ ਜਿੰਨੀ ਕੁ ਸਾਡੇ ਸਰੀਰ ਦੀ ਭੁੱਖ ਹੈ। ਜੇ ਵੱਧ ਖਾਏਗਾ ਤੇ ਤਾਂ ਨੁਕਸਾਨ ਹੈ। ਇੱਥੇ ਮੇਰੇ ਮਾਲਕ ਕਹਿਣ ਲੱਗੇ, ਸਾਡੇ ਮਨ ਦੀ ਖੁਰਾਕ ਹੈ ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ। ਉਧਾਰ ਉਹਦਾ ਹੋਵੇਗਾ ਜਿਹੜਾ ਖਾਏਗਾ, ਪਰ ਜਿਹਨੇ ਖਾਣ ਦਾ ਯਤਨ ਨਾ ਕੀਤਾ ਕਿ ਸੱਚ ਜਾਣੋ ਕਿ ਭੁੱਖ ਮਿਟੇਗੀ, ਇਹ ਭੁੱਖ ਕਦੇ ਨਹੀਂ ਮਿਟੇਗੀ। ਜੇ ਆਪਣੇ ਤਨ ਦੀ ਭੁੱਖ ਮਿਟਾਉਣੀ ਹੈ ਤੇ ਸਾਨੂੰ ਇੱਕ ਥਾਲ ਦੇ ਵਿੱਚ ਪਰੋਸੇ ਹੋਏ ਅਨਾਜ ਨੂੰ ਖਾਣਾ ਪੈਂਦਾ ਹੈ, ਰੋਟੀ ਖਾਣੀ ਪਏਗੀ। ਪਰ ਜੇਕਰ ਮਨ ਨੂੰ ਗਿਆਨ ਦੀ ਲੋੜ ਹੈ, ਜੇ ਮਨ ਨੂੰ ਸਹੀ ਰਸਤੇ ਚਲਾਉਣਾ ਹੈ, ਜਾਣਾ ਹੈ, ਇੱਥੇ ਮੇਰੇ ਮਾਲਕ ਕਿਰਪਾ ਕਰਨ ਲੱਗੇ, ਸਾਨੂੰ ਗਿਆਨ ਦੇ ਨਾਲ ਜੁੜਨਾ ਪਵੇਗਾ। ਇੱਥੇ ਸਾਨੂੰ ਗੁਰੂ ਦੀ ਬਾਣੀ ਦਾ ਸਹਾਰਾ ਲੈਣਾ ਪਵੇਗਾ। ਪਰ ਜਿਨ੍ਹਾਂ ਨੇ ਗੁਰਬਾਣੀ ਦਾ ਸਹਾਰਾ ਲਿਆ ਤੇ ਭਲੇ ਉਹ ਆਪਣੇ ਜੀਵਨ ਕਦੇ ਭਟਕੇ ਨਹੀਂ। ਭਟਕੇ ਉਹ ਨੇ ਜਿਨ੍ਹਾਂ ਨੇ ਗੁਰੂ ਦੇ ਗਿਆਨ ਦਾ ਸਹਾਰਾ ਨਹੀਂ ਲਿਆ। ਇਤਿਹਾਸ ਪੜ੍ਹਦੇ ਹਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਜਦੋਂ ਦਾਤੇ ਨੇ ਕਿਰਪਾ ਕੀਤੀ ਨਾ, ਰਹਿਮਤ ਕੀਤੀ, ਸੰਨ ਸੋਲਾਂ ਸੌ ਤਿੰਨ ਦੇ ਵਿੱਚ ਇਤਿਹਾਸਕਾਰ ਕਹਿੰਦੇ ਆ, ਸੋਲਾਂ ਸੌ ਤਿੰਨ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਇਹ ਬਾਣੀ ਲਿਖਵਾਣੀ ਆਰੰਭ ਕਰ ਦਿੱਤੀ ਸੀ। ਇਹ ਸਤਿਗੁਰੂ ਮਹਾਰਾਜ ਦੀ ਬਾਣੀ ਜਿਹੜੀ ਜਿਸ ਬਾਣੀ ਦੇ ਵਿੱਚ, ਜਿਹੜੀ ਪੋਥੀ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ, ਭਗਤ ਸਾਹਿਬਾਨਾਂ ਦੀ ਬਾਣੀ ਦਰਜ ਸੀ, ਇਸੇ ਸਾਰੀ ਪੋਥੀ ਨੂੰ ਇੱਕ ਸੰਕਲਪ ਰੂਪ ਦੇ ਕੇ ਇਹਨੂੰ ਗਿਆਨ ਇਕੱਤਰ ਕਰਨ ਦਾ ਯਤਨ ਕੀਤਾ। ਇੱਥੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਰਾਮਸਰ ਸਰੋਵਰ ਦੇ ਕੰਢੇ ਤੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਲਿਖਵਾਣੀ ਆਰੰਭ ਕਰ ਦਿੱਤੀ, ਜੋ ਕਿ ਸੰਨ ਸੋਲਾਂ ਸੌ ਚਾਰ ਦੇ ਵਿੱਚ ਸੰਪੂਰਨ ਹੁੰਦੀ ਹੈ।
ਉਸ ਤੋਂ ਬਾਅਦ ਜਿਸ ਦਿਨ ਸੰਪੂਰਨਤਾ ਹੋਈ, ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਲ ਤਿੰਨ ਦਿਹਾੜੇ ਮਨਾਉਂਦੇ ਹਾਂ। ਯਾਦ ਰੱਖਣਾ, ਤਿੰਨ ਦਿਹਾੜੇ ਮਨਾਏ ਜਾਂਦੇ ਨੇ। ਇੱਕ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਦਿਹਾੜਾ, ਜੋ ਕਿ ਆਪਾਂ ਅੱਜ ਮਨਾ ਰਹੇ ਹਾਂ। ਇੱਕ ਹੈ ਸੰਪੂਰਨ, ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਦਮਦਮਾ ਸਾਹਿਬ ਸਾਬੋ ਦੀ ਤਲਵੰਡੀ ਦੇ ਵਿੱਚ ਧੰਨ ਸ੍ਰੀ ਗੁਰੂ ਅਰਜ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦਰਜ ਕਰਵਾਈ, ਉਹ ਆਪਾਂ ਮਨਾਉਂਦੇ ਹਾਂ ਸੰਪੂਰਨ ਦਿਵਸ। ਉਸ ਤੋਂ ਬਾਅਦ ਇੱਕ ਹੁੰਦਾ ਗੁਰਤਾ ਗੱਦੀ ਦਿਵਸ, ਜੋ ਸੰਨ ਸਤਾਰਾਂ ਸੌ ਅੱਠ ਦੇ ਵਿੱਚ ਧੰਨ ਸ੍ਰੀ ਗੁਰੂ ਅਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਨਾ, ਫਿਰ ਸਾਰੇ ਸਿੱਖਾਂ ਨੂੰ ਇੱਕ ਹੁਕਮ ਕੀਤਾ ਸੀ। ਉਹ ਹੁਕਮ ਸੀ ਕਿ ਅੱਜ ਤੋਂ ਬਾਅਦ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ, ਹੋਰ ਗੁਰੂ ਨਹੀਂ ਹੈ। ਉਹ ਗੱਲ ਵੱਖਰੀ। ਅੱਜ ਇਸੇ ਕੌਮ ਦੇ ਵਿੱਚ ਲੋਕਾਂ ਨੇ ਆਪਣੇ ਆਪਣੇ ਗੁਰੂ ਧਾਰਨ ਕਰ ਲਏ। ਗੁਰੂ ਗ੍ਰੰਥ ਸਾਹਿਬ ਪਿੱਛਾ ਛੱਡ ਕੇ ਨਾ ਆਪਣਾ ਗਿਆਰ੍ਹਵਾਂ ਗੁਰੂ, ਬਾਰ੍ਹਵਾਂ ਗੁਰੂ, ਤੇਰ੍ਹਵਾਂ ਗੁਰੂ ਅਤੇ ਚੌਦ੍ਹਵਾਂ ਗੁਰੂ ਵੀ ਧਾਰਨ ਕਰ ਲਿਆ। ਪਰ ਸੱਚ ਜਾਣਿਓ, ਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਨ ਦਾ ਯਤਨ ਕੀਤਾ ਸੀ। ਇੱਥੇ ਸਤਿਗੁਰੂ ਮਹਾਰਾਜ ਜੀ ਕਿਰਪਾ ਕੀਤੀ ਸੀ ਕਿ ਭਲਿਆ ਗਿਆਨ ਦਾ ਸੋਮਾ ਹੈ, ਇਸੇ ਗਿਆਨ ਨੂੰ ਆਪਣੀ ਜ਼ਿੰਦਗੀ 'ਚ ਵਸਾਉਣ ਦਾ ਯਤਨ ਕਰਨਾ ਹੈ। ਜੋ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਗੁਰੂ ਅੰਗਦ ਦੇਵ ਮਹਾਰਾਜ ਦੀ ਬਾਣੀ 'ਚ ਬਚਨ ਹੁੰਦਾ ਹੈ, ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ। ਵੇਖੋ ਜੀਵਨ ਦਾ ਉੱਧਾਰ ਕਿਵੇਂ ਹੋਣਾ ਹੈ। ਸਰੀਰ ਦੀ ਖੁਰਾਕ ਅੰਨ ਹੈ ਤੇ ਮਨ ਦੀ ਖੁਰਾਕ ਗਿਆਨ ਹੈ। ਪਰ ਅੱਜ ਆਪਾਂ ਰੱਜਣ ਦਾ ਯਤਨ ਕਿਵੇਂ ਕਰਦੇ ਹਾਂ? ਆਖਣ ਆਖ ਨਾ ਰੱਜਿਆ, ਕਿ ਗੱਲਾਂ ਗੱਲਾਂ ਦੇ ਨਾਲ ਰੱਜ ਜਾਵਾਂਗੇ। ਕੋਈ ਬੰਦਾ ਚਾਰ ਘੰਟੇ ਬੈਠ ਕੇ ਗੱਲਾਂ ਵੀ ਕਰੇ, ਪਰ ਗੱਲਾਂ ਕਦੇ ਮੁੱਕਦੀਆਂ ਨਹੀਂ ਹੈ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ। ਕੀ ਕੰਨ ਸੁਣਦਿਆਂ ਸੁਣਦਿਆਂ ਰੱਜ ਜਾਂਦੇ ਨੇ? ਨਹੀਂ। ਇਹਨਾਂ ਕੰਨਾਂ ਨੂੰ ਆਪਾਂ ਜਿੰਨਾ ਮਰਜ਼ੀ ਚੁਗਲੀਆਂ ਸੁਣ ਲਈਏ, ਗੱਲਾਂ ਸੁਣ ਲਈਏ, ਆਪਾਂ ਗਾਣੇ ਸੁਣ ਲਈਏ, ਪਰ ਯਾਦ ਰੱਖਿਓ ਭਲਿਓ, ਇਹ ਕੰਨ ਕਦੇ ਵੀ ਰੱਜਦੇ ਨਹੀਂ। ਅੱਖੀਂ ਦੇਖ ਨਾ ਰੱਜੀਆਂ, ਸਤਿਗੁਰੂ ਮਹਾਰਾਜ ਜੀ ਕਹਿੰਦੇ ਕਦੇ ਅੱਖਾਂ ਰੱਜਦੀਆਂ ਨੇ? ਅੱਖਾਂ ਦੇ ਨਾਲ ਆਪਾਂ ਕਿੰਨਾ ਸਮਾਜ ਵੇਖਦੇ ਹਾਂ, ਜਗਤ ਵੇਖਦੇ ਹਾਂ, ਪਰ ਯਾਦ ਰੱਖਿਓ ਭਲਿਓ, ਅੱਖਾਂ ਦੇ ਨਾਲ ਬੰਦਾ ਰੱਜਦਾ ਨਹੀਂ।
ਅੱਖੀਂ ਦੇਖ ਨਾ ਰੱਜੀਆਂ ਗੁਣ ਗਾਹਕ ਇੱਕ ਵੰਨ। ਤੇ ਸਤਿਗੁਰੂ ਮਹਾਰਾਜ ਫਿਰ ਕਿਰਪਾ ਕਰਨ ਲੱਗੇ ਕਿ ਹੇ ਭਲਿਆ, ਗੁਰੂ ਦੇ ਨਾਮ ਨੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਪਰੋਣ ਦਾ ਯਤਨ ਕਰ, ਗੁਰੂ ਦੀ ਬਾਣੀ ਨੂੰ ਆਪਣੇ ਹਿਰਦੇ ਰੂਪੀ ਘਰ ਟਿਕਾਉਣ ਦਾ ਯਤਨ ਕਰ। ਇਹ ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ। ਇਸ ਗੁਰਬਾਣੀ ਦਾ ਪੱਲਾ ਫੜ ਕੇ ਆਪਾਂ ਭਟਕ ਨਾ ਜਾਈਏ। ਅੱਜ ਅਸੀਂ ਭਟਕੇ ਤਾਂ ਹਾਂ ਕਿਉਂਕਿ ਅਸੀਂ ਗੁਰੂ ਬਾਣੀ ਨੂੰ ਆਪਣੇ ਅੰਦਰ ਵਸਾਉਣ ਦਾ ਯਤਨ ਨਾ ਕੀਤਾ। ਅੱਜ ਅਸੀਂ ਬਾਹਰੋਂ ਸੁੱਖ ਭਾਲਦੇ ਹਾਂ, ਕੋਈ ਫਲਾਣੀ ਥਾਂ ਤੇ ਬਾਬਾ ਜਾਂਦਾ ਹੈ, ਉੱਥੇ ਉੱਥੇ ਮੱਥਾ ਟੇਕਦੇ ਹਾਂ। ਕੋਈ ਕਬਰਾਂ ਦਾ ਪੁਜਾਰੀ ਬਣਿਆ ਏ ਤੇ ਕੋਈ ਕਿਸੇ ਦਾ ਪੁਜਾਰੀ ਬਣ ਕੇ ਬੈਠ ਗਿਆ। ਪਰ ਸਿੱਖਾ, ਜਦੋਂ ਤੂੰ ਆਪ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਣੀ ਅੱਗੇ ਮੱਥਾ ਟੇਕੇਂਗਾ ਨਾ, ਜਿੱਥੇ ਸਤਿਗੁਰੂ ਮਹਾਰਾਜ ਜੀ ਆਵਾਜ਼ਾਂ ਮਾਰ ਕੇ ਕਹਿੰਦੇ ਨੇ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ। ਆਵਾਜ਼ਾਂ ਕੌਣ ਮਾਰਦਾ? ਗੁਰੂ ਮਾਰਦਾ ਏ। ਗੁਰੂ ਕਹਿੰਦਾ, ਸਿੱਖਾ ਮੇਰੇ ਕੋਲ ਆ ਕੇ ਬੈਠ, ਇਹ ਬਾਣੀ ਪੜ੍ਹ। ਆਵੋ ਸਿੱਖ ਸਤਿਗੁਰ ਕੇ ਪਿਆਰ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰੰਗ, ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਮੇਰੇ ਮਾਲਕ ਕਹਿਣ ਲੱਗਾ, ਕਿੰਨੀ ਕੁ ਘੜੀ ਗਾਈਏ, ਇੱਕ ਘੜੀਆਂ ਦੋ ਘੜੀਆਂ। ਮੇਰੇ ਮਾਲਕ ਕਹਿਣ ਲੱਗੇ, ਨਹੀਂ ਭਲਿਆ, ਇਹ ਤਾਂ ਉੱਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਇਹੋ ਜਿਹੀ ਕੋਈ ਥਾਂ ਨਹੀਂ ਛੱਡੀ ਮੇਰੇ ਮਾਲਕ ਨੇ ਜਿੱਥੇ ਅਸੀਂ ਬਾਣੀ ਨਹੀਂ ਗਾਣੀ। ਉੱਠਦਿਆਂ ਵੀ ਤਾਂ ਬਾਣੀ ਯਾਦ ਰਹੇ, ਸੌਂਦੇ ਹਾਂ ਤਾਂ ਬਾਣੀ ਯਾਦ ਰਹੇ, ਜੇ ਚੱਲਦੇ ਹਾਂ ਤਾਂ ਗੁਰਬਾਣੀ ਯਾਦ ਰਹੇ, ਕਿਉਂਕਿ ਗੁਰਬਾਣੀ ਹੀ ਸਾਡੇ ਜੀਵਨ ਦਾ ਆਧਾਰ ਹੈ। ਅਸੀਂ ਖੱਟਣ ਕੀ ਆਏ ਹਾਂ? ਆਪਣੇ ਹੀਰੇ ਰੂਪੀ ਇਸ ਜੋ ਮਾਲਕ ਨੇ ਸਾਨੂੰ ਮਨੁੱਖਾ ਜੀਵਨ ਦਿੱਤਾ ਹੈ ਨਾ, ਇਸੇ ਮਨੁੱਖਾ ਜੀਵਨ ਦੀ ਕਦਰ ਤਾਂ ਪੈਂਦੀ ਹੈ ਜੇਕਰ ਜਗਤ 'ਚ ਆ ਕੇ ਰੱਬ ਦੀ ਬੰਦਗੀ ਦੇ ਨਾਲ ਜੁੜੀਏ। ਇੱਕ ਰੱਬ ਦੀ ਬੰਦਗੀ ਦੇ ਨਾਲ ਜੁੜੀਏ। ਇੱਕ ਦਰਵੇਸ਼ ਹੋਇਆ, ਉਸ ਦਰਵੇਸ਼ ਦੀ ਪਹੁੰਚ ਸਾਰੇ ਪਾਸੇ ਫੈਲੀ ਹੋਈ ਸੀ, ਹਵਾ ਦੀ ਤਰ੍ਹਾਂ ਸਾਰੇ ਪਾਸੇ ਲੋਕ ਜਾਣਦੇ ਸਨ। ਪਰ ਇੱਕ ਜਿਹੜਾ ਮਾਲਕ ਸੀ ਨਾ, ਮਾਲਕ ਨੇ ਦਰਵੇਸ਼ ਨੂੰ ਬੇਨਤੀ ਕੀਤੀ ਕਿ ਅੱਜ ਸਾਡੇ ਘਰ ਚੱਲਣਾ ਹੈ, ਉੱਥੇ ਤੇਰੀ ਆਓ ਭਗਤ ਕਰਾਂਗੇ। ਪਰ ਕਈ ਦਰਵੇਸ਼ ਹੁੰਦੇ ਨੇ ਜਿਹੜੇ ਪਰਮਾਤਮਾ ਦੇ ਗਿਆਨ ਵਿੱਚ ਭਿੱਜੇ ਹੁੰਦੇ ਨੇ, ਕਈ ਹੁੰਦੇ ਨੇ ਗਿਆਨ ਦੀ ਭਗਤੀ ਵਿੱਚ, ਗੁਰੂ ਦੀ ਵਿਚਾਰ ਵਿੱਚ ਭਿੱਜੇ ਹੁੰਦੇ ਨੇ, ਪਰ ਕਈ ਇਕੱਲੇ ਵਿਖਾਵੇ ਤੱਕ ਸੀਮਿਤ ਰਹਿ ਜਾਂਦੇ ਨੇ। ਉਸ ਮਾਲਕ ਨੇ ਬੇਨਤੀ ਕੀਤੀ ਦਰਵੇਸ਼ ਨੂੰ ਕਿ ਚੱਲੋ ਦਰਵੇਸ਼, ਸਾਡੇ ਘਰ ਵੀ ਚੱਲੋ, ਉੱਥੇ ਚਰਨ ਪਾਓ।
ਤੇ ਘਰ ਜਾਂਦਾ ਹੈ ਮਾਲਕ, ਆਪਣੀ ਨੌਕਰਾਨੀ ਨੂੰ ਕਹਿੰਦਾ ਏ ਕਿ ਅੱਜ ਸਾਡੇ ਘਰ ਵਿੱਚ ਦਰਵੇਸ਼ ਨੇ ਆਉਣਾ ਏ, ਇੱਦਾਂ ਕਰਨਾ, ਫਕੀਰ ਨੇ ਆਉਣਾ ਏ, ਅੰਨ ਪਾਣੀ ਬਹੁਤ ਸਹੀ ਤਰੀਕੇ ਦੇ ਨਾਲ ਤਿਆਰ ਕਰਨਾ ਏ। ਅੱਜ ਅਸੀਂ ਉਹਦੇ ਸਾਹਮਣੇ ਪਰੋਸਾਂਗੇ, ਉਹ ਪ੍ਰਸੰਨ ਹੋਏਗਾ, ਖੁਸ਼ ਹੋਏਗਾ। ਪਰ ਯਾਦ ਰੱਖਿਓ, ਜਦੋਂ ਘਰ 'ਚ ਦਰਵੇਸ਼ ਹੁੰਦਾ ਹੈ ਨਾ, ਤੇ ਨੌਕਰਾਨੀ ਨੇ ਜਿਹੜਾ ਅੰਨ ਪਾਣੀ ਤਿਆਰ ਕੀਤਾ ਸੀ, ਤਿਆਰ ਕਰਕੇ ਉਸ ਦਰਵੇਸ਼ ਦੇ ਅੱਗੇ ਰੱਖਿਆ ਗਿਆ। ਜਦੋਂ ਦਰਵੇਸ਼ ਨੇ ਖਾਧਾ ਤੇ ਉਸ ਪਰੋਸੇ ਹੋਏ ਖਾਣੇ ਦੇ ਵਿੱਚ ਕੁਝ ਘੱਟ ਨਮਕ ਰਹਿ ਗਿਆ, ਮਿਰਚਾਂ ਰਹਿ ਗਈਆਂ। ਜਦੋਂ ਘੱਟ ਰਹਿ ਗਿਆ ਨਾ, ਤੇ ਇੱਕੋ ਵਾਰੀ ਉਸ ਕਹਿਣ ਲੱਗਾ ਕਿ ਇਹ ਖਾਣਾ ਕਿਹਨੇ ਤਿਆਰ ਕੀਤਾ ਹੈ, ਕੌਣ ਬਣਾਉਣ ਵਾਲਾ ਹੈ? ਤੇ ਮਾਲਕ ਕਹਿੰਦਾ ਕਿ ਦੱਸੋ ਦਰਵੇਸ਼ ਜੀ, ਗੱਲ ਕੀ ਹੈ? ਕਹਿਣ ਲੱਗੇ, ਇਹਦੇ ਵਿੱਚ ਇੱਕ ਤਾਂ ਲੂਣ ਘੱਟ ਹੈ, ਮਿਰਚਾਂ ਘੱਟ ਨੇ। ਤੇ ਜਦੋਂ ਆਪਣੇ ਉਹ ਮਾਲਕ ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਨਾ ਉਹ ਨੌਕਰਾਣੀ ਨੂੰ ਹੀ ਇੱਦਾਂ ਭੱਦੀ ਸ਼ਬਦਾਵਲੀ ਬੋਲਣ ਲੱਗ ਪਿਆ, ਤੇ ਕਾਫੀ ਸਮਾਂ ਨੌਕਰਾਣੀ ਸੁਣਦੀ ਰਹੀ। ਅਖੀਰ ਜਾ ਕੇ ਨੌਕਰਾਨੀ ਕਹਿੰਦੇ, ਮਾਲਕ ਜੀ, ਮੇਰੀ ਗੱਲ ਤਾਂ ਸੁਣੋ। ਆਂਦੇ, ਦੱਸ ਕੀ ਗੱਲ ਹੈ? ਆਂਦੇ, ਤੁਸੀਂ ਕਹਿੰਦੇ ਹੋ ਸਾਡੇ ਘਰ ਵਿੱਚ ਦਰਵੇਸ਼ ਆਉਣਾ ਏ। ਆਂਦੇ, ਜੇ ਦਰਵੇਸ਼ ਹੁੰਦਾ ਨਾ ਤੇ ਇਕੱਲਾ ਇਹਨਾਂ ਪਦਾਰਥਾਂ ਤੱਕ, ਰਸਾਂ ਤੱਕ ਸੀਮਿਤ ਨਾ ਰਹਿੰਦਾ। ਆਂਦੇ, ਇਹਦੇ ਅੰਦਰ ਤਾਂ ਅਨੇਕਾਂ ਤਰ੍ਹਾਂ ਦੇ ਰਸ ਬੋਲਦੇ ਪਏ ਨੇ। ਜੋ ਆਪਾਂ ਬਾਣੀ 'ਚ ਪੜ੍ਹਦੇ ਆ ਨਾ, ਰਸ ਸੋਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਦਾ ਸੇਜਾ ਮੰਦਰ, ਰਸ ਮਿੱਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਜਿਸ ਸਰੀਰ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਰਸ ਹੋਣਗੇ, ਪਰ ਰੱਬ ਦਾ ਨਾਮ ਆਪਣੇ ਅੰਦਰ ਨਹੀਂ ਟਿਕ ਸਕਦਾ। ਇਸੇ ਤਰ੍ਹਾਂ ਦਰਵੇਸ਼ ਜੋ ਆਪਣੇ ਆਪ ਨੂੰ ਮਾਲਕ ਕਹਿਣ ਲੱਗਾ ਸੀ, ਉਹ ਨੌਕਰਾਨੀ ਕਹਿੰਦੀ ਹੈ, ਦਰਵੇਸ਼ ਜੀ, ਤੁਸੀਂ ਦਰਵੇਸ਼ ਨਹੀਂ ਹੋ, ਕੱਲਾ ਇੱਕ ਪਹਿਰਾਵਾ ਪਹਿਨਿਆ ਹੋਇਆ ਏ। ਇਹ ਪਹਿਰਾਵੇ ਦੇ ਅੰਦਰ ਤੁਹਾਡਾ ਜੋ ਕਿਰਦਾਰ ਹੈ, ਇਹ ਦਰਵੇਸ਼ ਵਰਗਾ ਨਹੀਂ ਹੈ। ਪਰ ਜੇਕਰ ਦਰਵੇਸ਼ ਹੁੰਦੇ, ਕੱਲਾ ਇਹਨਾਂ ਰਸਾਂ ਦੇ ਵਿੱਚ ਸੀਮਿਤ ਨਾ ਰਹਿ ਜਾਂਦੇ, ਤੁਹਾਡੇ ਅੰਦਰੋਂ, ਤੁਹਾਡੇ ਮੁਖ ਤੋਂ ਉਸ ਰੱਬ ਦੀ ਬੰਦਗੀ ਦੇ ਸ਼ਬਦ ਨਿਕਲਣੇ ਚਾਹੀਦੇ ਸਨ। ਪਰ ਸੱਚ ਜਾਣੋ, ਅੱਜ ਅਨੇਕਾਂ ਤਰ੍ਹਾਂ ਦੇ ਲੋਕ ਜਗਤ 'ਚ ਪੈਦਾ ਹੋ ਗਏ ਨੇ ਜੋ ਆਪਣੇ ਆਪ ਨੂੰ ਗੁਰੂ ਦਾ ਦਰਜਾ ਦੇਣ ਲੱਗ ਪਏ, ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗ ਪਏ। ਅੱਜ ਸਾਨੂੰ ਲੋੜ ਹੈ, ਜਿੱਥੇ ਸਤਿਗੁਰੂ ਮਹਾਰਾਜ ਜੀ ਨੇ ਗਿਆਨ ਦਾ ਸੋਮਾ ਦਿੱਤਾ, ਅਸੀਂ ਉਸੇ ਸੋਮੇ ਦੀ ਇਹ ਗਿਆਨ ਦੀ ਸੰਭਾਲ ਕਰਕੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਇਸ ਗਿਆਨ ਨੂੰ ਵਸਾਉਣ ਦਾ ਯਤਨ ਕਰੀਏ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਆਪ ਸਮੂਹ ਸੰਗਤਾਂ ਨੂੰ।
ਇੱਥੇ ਸਤਿਗੁਰੂ ਮਹਾਰਾਜ ਜੀ ਫਿਰ ਕਿਰਪਾ ਕਰਦੇ ਹਨ ਕਿ ਹੇ ਬੰਦੇ, ਰੱਬ ਦਾ ਨਾਮ ਸਾਡੇ ਅੰਦਰ ਟਿਕਦਾ ਕਿਵੇਂ ਹੈ, ਗੁਰੂ ਦੀ ਬਾਣੀ ਸਾਡੇ ਅੰਦਰ ਕਿਵੇਂ ਆਉਂਦੀ ਹੈ? ਇੱਥੇ ਸਤਿਗੁਰੂ ਮਹਾਰਾਜ ਜੀ ਫਿਰ ਕਿਰਪਾ ਕਰਨ ਲੱਗੇ ਕਿ ਰੱਬ ਦਾ ਨਾਮ ਤਾਂ ਟਿਕੇਗਾ ਜੇ ਗੁਰੂ ਦੀ ਵਿਚਾਰ ਅੰਦਰ ਪ੍ਰਵੇਸ਼ ਹੋਵੇਗੀ। ਜੇ ਜ਼ਮੀਨ ਦੇ ਵਿੱਚ ਫਸਲ ਬੀਜੀ ਹੈ, ਉਹ ਜ਼ਮੀਨ ਦੇ ਵਿੱਚ ਜੇ ਪਾਣੀ ਪਾਵਾਂਗੇ ਤੇ ਫਸਲ ਵੀ ਹਰੀ ਭਰੀ ਹੋਏਗੀ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਇਤਨਾ ਕੁ ਵਿਚਾਰਾਂ ਪ੍ਰਵਾਨ ਕਰਨੀਆਂ, ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।